ਸਤਿ ਸ੍ਰੀ ਅਕਾਲ ਜੀ, punjabiya da tadka YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਾਬਤ ਮੂੰਗ ਦਾਲ, ਜਿਸ ਦੇ ਵਿੱਚ ਆਪਾਂ ਸਪੈਸ਼ਲ ਇੰਗਰੀਡੀਐਂਟ ਪਾਵਾਂਗੇ। ਤੇ ਉਹ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਮੈਂ ਇੱਕ ਕੌਲੀ ਸਾਬਤ ਮੂੰਗ ਦਾਲ ਲਈ ਹੈ, ਜਿਸ ਨੂੰ ਆਪਾਂ ਚੰਗੀ ਤਰ੍ਹਾਂ ਚਾਰ ਪੰਜ ਪਾਣੀ ਵਿੱਚ ਧੋ ਲਾਂਗੇ। ਤੇ ਇੱਥੇ ਮੈਂ ਤਿੰਨ ਗਾਜਰਾਂ ਲਈਆਂ ਨੇ ਤੇ ਇੱਕ ਇੰਚ ਦੇ ਕਰੀਬ ਅਦਰਕ ਤੇ ਹਰੀਆਂ ਮਿਰਚਾਂ। ਦੋਸਤੋ, ਗਾਜਰ ਵਿੱਚ ਪਾਉਣ ਨਾਲ ਸਾਬਤ ਮੂੰਗ ਦਾ ਦਾਲ ਹੈ ਜਿਹੜੀ, ਉਹ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀ ਹੈ। ਸਾਡੇ ਮਾਤਾ ਜੀ ਸਾਬਤ ਮੂੰਗ ਦੇ ਵਿੱਚ ਗਾਜਰਾਂ ਪਾ ਕੇ ਦਾਲ ਬਣਾਉਂਦੇ ਸੀ ਸਰਦੀਆਂ ਵਿੱਚ, ਤੇ ਘਿਓ ਪਾ ਕੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੁੰਦੀ ਸੀ। ਗਾਜਰਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ। ਇਹ ਗਾਜਰਾਂ ਮੈਂ ਧੋ ਲਈਆਂ, ਛਿੱਲ ਲਈਆਂ ਤੇ ਇਸ ਨੂੰ ਬਿਲਕੁਲ ਬਰੀਕ, ਜਿੰਨਾ ਬਰੀਕ ਤੁਸੀਂ ਪਾਓਗੇ ਉਨਾ ਹੀ ਜ਼ਿਆਦਾ ਸਵਾਦ ਆਉਂਦਾ ਇਹਦਾ। ਜਦੋਂ ਮੂੰਹ ਦੇ ਵਿੱਚ ਦਾਲ ਦੇ ਨਾਲ ਆਉਂਦੀ ਹੈ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਇਸੇ ਤਰ੍ਹਾਂ ਆਪਾਂ ਸਾਰੀਆਂ ਗਾਜਰਾਂ ਨੂੰ ਕੱਟ ਕੇ ਤੇ ਦਾਲ ਦੇ ਨਾਲ ਹੀ ਕੁੱਕਰ ਦੇ ਵਿੱਚ ਪਾ ਕੇ ਸੱਤ ਤੋਂ ਅੱਠ ਸੀਟੀਆਂ ਤਕਰੀਬਨ ਲੱਗ ਜਾਂਦੀਆਂ ਨੇ। ਕੁੱਕਰ ਛੋਟਾ, ਜਲਦੀ ਸੀਟੀ ਆ ਜਾਂਦੀ ਹੈ ਮੇਰੇ। ਇਸੇ ਤਰ੍ਹਾਂ ਸਾਰੇ ਗਾਜਰਾਂ ਨੂੰ ਆਪਾਂ ਐਵੇਂ ਕੱਟ ਲਾਂਗੇ। ਤੇ ਇਹ ਜਿਹੜਾ ਅਦਰਕ ਔਰ ਮਿਰਚ ਹੈ, ਤਿੰਨ ਪੀਸ ਮਿਰਚ ਦੇ ਲਏ ਨੇ, ਇਹਨੂੰ ਆਪਾਂ ਚੋਪਰ ਦੇ ਵਿੱਚ ਬਰੀਕ ਕੱਟ ਕੇ ਤੇ ਦਾਲ ਦੇ ਵਿੱਚ ਨਾਲ ਹੀ ਪਾ ਕੇ ਸੀਟੀਆਂ ਲਗਾਵਾਂਗੇ। ਤੇ ਆਓ ਆਪਾਂ ਹੁਣ ਕੁੱਕਰ ਦੇ ਵਿੱਚ ਸਾਰਾ ਸਮਾਨ ਧੋ ਕੇ ਪਾ ਦਿੰਦੇ ਹਾਂ। ਇੱਥੇ ਮੈਂ ਕੁੱਕਰ ਗੈਸ ਤੇ ਰੱਖ ਦਿੱਤਾ ਹੈ ਤੇ ਇਸ ਦੇ ਵਿੱਚ ਇੱਕ ਗਲਾਸ ਦੇ ਕਰੀਬ ਪਾਣੀ ਪਾ ਦਿੱਤਾ। ਤੇ ਮੈਂ ਦਾਲ ਜਿਹੜੀ ਧੋ ਕੇ ਲਈ ਹੈ, ਉਹ ਸਾਰੀ ਆਪਾਂ ਇਸ ਦੇ ਵਿੱਚ ਪਾ ਦਿੰਦੇ ਹਾਂ। ਇਸ ਦੇ ਨਾਲ ਹੀ ਮੈਂ ਜਿਹੜੀਆਂ ਗਾਜਰਾਂ ਕੱਟ ਕੇ ਰੱਖੀਆਂ, ਉਹ ਵੀ ਆਪਾਂ ਸਾਰੀਆਂ ਦੀਆਂ ਸਾਰੀਆਂ ਪਾ ਦਿੰਦੇ ਹਾਂ। ਬਹੁਤ ਹੀ ਜ਼ਿਆਦਾ ਸਵਾਦਿਸ਼ਟ ਦਾਲ ਬਣ ਜਾਂਦੀ ਹੈ ਗਾਜਰਾਂ ਪਾ ਕੇ, ਕਿਉਂਕਿ ਗਾਜਰਾਂ ਹੈਲਥੀ ਹੁੰਦੀਆਂ ਨੇ ਤੇ ਆਪਾਂ ਨੂੰ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਤੇ ਜਿਹੜਾ ਮੈਂ ਅਦਰਕ ਤੇ ਹਰੀ ਮਿਰਚ ਕੱਟ ਕੇ ਰੱਖੀ ਸੀ, ਉਹ ਵੀ ਆਪਾਂ ਕਰ ਦਿੰਦੇ ਹਾਂ ਵਿੱਚ। ਥੋੜ੍ਹਾ ਜਿਹਾ ਚੋਪਰ ਦੇ ਵਿੱਚ ਪਾਣੀ ਪਾ ਕੇ ਜਿਹੜਾ ਅਦਰਕ ਤੇ ਮਿਰਚ ਥੋੜ੍ਹੀ ਕੁ ਮਿਕਸ ਹੋ ਗਈ ਹੈ, ਉਹ ਵੀ ਵਿੱਚ ਪਾ ਦਿੰਦੇ ਹਾਂ। ਤੇ ਦਾਲ ਦੇ ਵਿੱਚ ਮੈਂ ਅੱਧਾ ਚਮਚ ਹਲਦੀ ਦਾ ਤੇ ਇੱਕ ਚਮਚ ਜਿਹੜਾ ਛੋਟਾ ਹੈ ਉਹ ਪਿੰਕ ਸਾਲਟ ਦਾ ਪਾਵਾਂਗਾ, ਨਮਕ ਦਾ। ਤੁਸੀਂ ਕੋਈ ਵੀ ਨਮਕ ਪਾ ਸਕਦੇ ਹੋ, ਮੈਂ ਪਿੰਕ ਸਾਲਟ ਹੀ ਵਰਤਦਾ ਹਾਂ। ਤੇ ਹੁਣ ਆਪਾਂ ਕੁੱਕਰ ਨੂੰ ਢੱਕਣ ਲਗਾ ਕੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਚਾਰ ਤੋਂ ਪੰਜ ਸੀਟੀਆਂ ਜਾਂ ਪੰਜ ਤੋਂ ਛੇ ਸੀਟੀਆਂ ਜਿੰਨੀਆਂ ਵੀ ਲੱਗਦੀਆਂ ਹੋਣਗੀਆਂ ਆਪਾਂ ਲਗਾ ਲਾਂਗੇ। ਦਾਲ ਨੂੰ ਚੰਗੀ ਤਰ੍ਹਾਂ ਬਸ ਗਲਾਣਾ ਹੈ।
ਤਦ ਤੱਕ ਆਪਾਂ ਵੇਟ ਕਰਦੇ ਹਾਂ। अब एक कड़छी के करीब इसमें देसी घी का डालते हैं। देसी घी में ही स्वाद लगती है दोस्तों। ਘਿਓ ਆਪਣਾ ਗਰਮ ਹੋ ਚੁੱਕਿਆ ਤੇ ਇੱਥੇ ਮੈਂ ਵਨ ਫੋਰ ਚਮਚ ਆ ਜਿਹੜਾ ਉਹ ਹਿੰਗ ਦਾ ਪਾਉਣਾ ਸਭ ਤੋਂ ਪਹਿਲਾਂ, ਤੇ ਇੱਕ ਚਮਚ ਆ ਜਿਹੜੇ ਜੀਰੇ ਦਾ। ਜੀਰੇ ਨੂੰ ਚੰਗੀ ਤਰ੍ਹਾਂ ਤੁਸੀਂ ਤੜਕਣ ਦੇਣਾ। ਹੁਣ ਆਪਾਂ ਇਹਦੇ ਵਿੱਚ ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ, ਉਹ ਪਾ ਦਿੰਦੇ ਹਾਂ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ਾਂ ਨੂੰ ਭੁੰਨਦੇ ਹੋਏ ਇੱਕ ਤੋਂ ਡੇਢ ਮਿੰਟ ਹੋ ਚੁੱਕਿਆ ਤੇ ਹੁਣ ਇੱਥੇ ਆਪਾਂ ਇੱਕ ਇੰਚ ਦੇ ਕਰੀਬ ਅਦਰਕ ਲਿਆ ਸੀ, ਉਹ ਵੀ ਮੈਂ ਬਰੀਕ ਬਰੀਕ ਕੱਟ ਲਿਆ ਸੀ ਤੇ ਇਹ ਵੀ ਪਾ ਦਿੰਦੇ ਹਾਂ। ਤੁਹਾਨੂੰ ਧਿਆਨ 'ਚ ਹੋਏਗਾ ਕਿ ਮੈਂ dal ਦੇ ਵਿੱਚ ਵੀ ਅਦਰਕ ਪਾਇਆ ਹੈ। ਤੋ ਸਰਦੀਆਂ ਨੇ ਤੇ ਅਦਰਕ ਥੋੜ੍ਹੀ ਕੁ ਜ਼ਿਆਦਾ ਮਾਤਰਾ 'ਚ ਵੀ ਹੋ ਜਾਂਦਾ ਤਾਂ ਇਹਦਾ ਸਵਾਦ ਬਹੁਤ ਵਧੀਆ ਆਉਂਦਾ। ਹੁਣ ਇੱਥੇ ਆਪਾਂ ਥੋੜ੍ਹੇ ਜਿਹੇ ਬੇਸਿਕ ਮਸਾਲੇ ਇਹਦੇ 'ਚ ਐਡ ਕਰਦੇ ਹਾਂ, ਕਿਉਂਕਿ ਹਰੀਆਂ ਮਿਰਚਾਂ ਆਪਾਂ ਆਲਰੇਡੀ ਪਾਈਆਂ ਹੋਈਆਂ, ਲਾਲ ਮਿਰਚਾਂ ਦੀ ਵਰਤੋਂ ਆਪਾਂ ਹੁਣ ਨਹੀਂ ਕਰਾਂਗੇ। ਤੇ ਇੱਥੇ ਮੈਂ ਇੱਕ ਚਮਚ ਦੇ ਕਰੀਬ ਕਸ਼ਮੀਰੀ ਲਾਲ ਮਿਰਚ ਦਾ ਪਾ ਰਿਹਾ, ਜੋ ਕਿ ਤੜਕੇ ਦੇ ਵਿੱਚ ਬਹੁਤ ਜ਼ਿਆਦਾ ਰੰਗਤ ਲਿਆ ਦਿੰਦਾ। ਤੇ ਇੱਕ ਚਮਚ ਮੈਂ ਪਹਿਲਾਂ dal ਦੇ ਵਿੱਚ ਪਾਇਆ ਸੀ ਤੇ ਇੱਥੇ ਮੈਂ ਇੱਕ ਚਮਚ ਹੋਰ ਪਾ ਰਿਹਾ, ਛੋਟਾ ਚਮਚ ਹੈ, ਜ਼ਿਆਦਾ ਵੱਡਾ ਨਹੀਂ ਹੈ। ਤੇ ਇੱਥੇ ਮੈਂ ਦੋ ਟਮਾਟਰ ਬਰੀਕ ਚੋਪ ਕਰਕੇ ਰੱਖੇ ਨੇ ਤੇ ਉਹ ਵੀ ਇਹਦੇ ਵਿੱਚ ਐਡ ਕਰ ਦਿੰਦੇ ਆ, ਕਿਉਂਕਿ ਟਮਾਟਰ ਜਦੋਂ ਤੁਸੀਂ ਪਾਉਂਦੇ ਹੋ ਤਾਂ ਨਾਲ ਨਮਕ ਪਾ ਦਿੰਦੇ ਹੋ ਤੇ ਟਮਾਟਰ ਬੜੀ ਜਲਦੀ ਆਪਦਾ ਪਾਣੀ ਛੱਡ ਦਿੰਦੇ ਨੇ। ਹੁਣ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਤੁਸੀਂ ਦੇਖ ਰਹੇ ਹੋ ਕਿ ਤੜਕਾ ਆਪਣਾ ਚੰਗੀ ਤਰ੍ਹਾਂ ਭੁੰਨੀਜ ਗਿਆ, ਘਿਓ ਛੱਡ ਦਿੱਤਾ। ਹੁਣ ਇਸ ਸਟੇਜ ਦੇ ਉੱਤੇ ਆਪਾਂ dal ਇਹਦੇ ਵਿੱਚ ਪਾਵਾਂਗੇ। ਚੰਗੀ ਤਰ੍ਹਾਂ dal ਨੂੰ ਹਿਲਾ ਲਓ ਤੇ ਸਾਰੀ dal ਆਪਾਂ ਪਾ ਦਿੰਦੇ ਹਾਂ। ਦੇਖੋ ਗਾਜਰਾਂ ਨਾਲ ਕਿੰਨੀ ਵਧੀਆ ਲੁੱਕ ਆਈ ਹੈ ਔਰ dal ਬੜੀ ਟੇਸਟੀ ਬਣਦੀ ਹੈ ਗਾਜਰ ਪਾਉਣ ਨਾਲ। ਹੈਲਥੀ ਵੀ ਹੋ ਜਾਂਦੀ ਹੈ, ਵਿਟਾਮਿਨ ਏ ਵੀ ਆ ਜਾਂਦਾ, ਪ੍ਰੋਟੀਨ ਵੀ ਆ ਜਾਂਦੇ ਆ।
ਹੁਣ dal ਨੂੰ ਆਪਾਂ ਇੱਕ ਤੋਂ ਡੇਢ ਮਿੰਟ ਤੱਕ ਐਸੇ ਤਰ੍ਹਾਂ ਪਕਾਵਾਂਗੇ ਤੇ ਜਿਹੜੇ ਕੁੱਕਰ ਦੇ ਵਿੱਚ dal ਹੈ, ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਉਹ ਵੀ ਇਹਦੇ ਵਿੱਚ ਐਡ ਕਰ ਦਾਂਗੇ, ਕਿਉਂਕਿ dal ਮੈਨੂੰ ਬਹੁਤ ਜ਼ਿਆਦਾ ਗਾੜ੍ਹੀ ਲੱਗ ਰਹੀ ਹੈ। dal ਦੇ ਵਿੱਚ ਬੋਇਲ ਆਉਣਾ ਸ਼ੁਰੂ ਹੋ ਗਿਆ ਤੇ ਇੱਥੇ ਹੁਣ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਮਿਲਾ ਦਿੰਦੇ ਹਾਂ, ਕਿਉਂਕਿ dal ਦੇ ਵਿੱਚ ਹਰਾ ਧਨੀਆ ਨਾ ਹੋਵੇ ਤਾਂ dal ਦੇਖਣ 'ਚ ਕਿਵੇਂ ਜਿਹੀ ਲੱਗਦੀ ਹੈ। ਹਿਲਾ ਦਿਓ ਇੱਕ ਵਾਰੀ। ਭੁੱਲ ਗਿਆ ਸੀ, ਥੋੜ੍ਹਾ ਜਿਹਾ ਆਪਾਂ ਇਹਦੇ 'ਚ ਗਰਮ ਮਸਾਲਾ, ਜ਼ਿਆਦਾ ਨਹੀਂ, ਥੋੜ੍ਹਾ ਪਾਵਾਂਗੇ, ਕਿਉਂਕਿ ਗਾਜਰ ਪਾਈ ਹੈ, ਫਿਰ ਗਾਜਰ ਦਾ ਜਿਹੜਾ ਸਵਾਦ ਹੈ ਉਹ ਦੱਬ ਜਾਏਗਾ। ਇਸ ਕਰਕੇ ਮਸਾਲਾ ਮੈਂ ਕੋਈ ਵੀ ਨਹੀਂ ਪਾਇਆ, ਧਨੀਆ ਪਾਊਡਰ ਵੀ ਨਹੀਂ ਪਾਇਆ। ਇਸੇ ਕਰਕੇ ਥੋੜ੍ਹਾ ਜਿਹਾ ਵਨ ਫੋਰ ਚਮਚ ਦੇ ਜਿੰਨਾ ਮਸਾਲਾ ਮੈਂ ਸਾਰੇ ਪਾਸੇ ਧੂੜ ਦਿੰਦਾ। ਤੇ ਆਓ ਹੁਣ ਇਸ ਨੂੰ ਆਪਾਂ ਸਰਵ ਕਰਦੇ ਹਾਂ। dal ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਬਹੁਤ ਹੀ ਸਵਾਦਿਸ਼ਟ dal ਹੈ, ਜਿਹੜੇ ਬੱਚਿਆਂ ਨੂੰ ਵੀ ਭਾਏਗੀ, ਬਜ਼ੁਰਗਾਂ ਨੂੰ ਵੀ ਭਾਏਗੀ। ਗਾਜਰ ਪਾਈ ਹੈ ਇਹਦੇ ਵਿੱਚ, ਤਾਂ ਤੁਸੀਂ ਜ਼ਰੂਰ ਘਰ ਦੇ ਵਿੱਚ ਇਹ dal ਬਣਾ ਕੇ ਟਰਾਈ ਕਰਨਾ। ਗਾਜਰ ਵਾਲੀ ਜਿਹੜੀ ਸਾਬਤ ਮੂੰਗੀ dal ਹੈ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਲੱਗਦੀ ਹੈ। ਤੇ ਤੁਹਾਨੂੰ ਪਤਾ ਹੀ ਹੈ, ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਇਸ ਦੇ ਨਾਲ ਮੇਰਾ Facebook page ਵੀ punjabiya da tadka ਨਾਮ ਦੇ ਹੈ, ਉਸ ਨੂੰ ਵੀ ਤੁਸੀਂ ਜ਼ਰੂਰ ਫੋਲੋ ਕਰੋ। ਇਹਨਾਂ ਵਿੱਚ ਮੈਂ ਸਪੈਸ਼ਲ ਰੈਸਪੀਜ਼ ਪਾਉਂਦਾ ਹੀ ਰਹਿੰਦਾ ਜੀ। ਸਤਿ ਸ੍ਰੀ ਅਕਾਲ ਜੀ।